ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news। ਗੱਲਬਾਤ ਕਰਾਂਗੇ ਅੱਜ ਪੰਜਾਬ ਦੇ ਵਿਸ਼ਿਆਂ ਦੇ ਉੱਤੇ। ਜੇ ਗੱਲ ਕਰੀਏ ਤਾਂ ਮਨਜਿੰਦਰ ਸਿੰਘ ਸਿਰਸਾ ਨੇ ਜਿਹੜੇ ਪਿਛਲੇ ਕੁਝ ਦਿਨ ਪਹਿਲਾਂ ਜਿਹੜੇ ਨੇ ਕੈਬਨਿਟ ਦੇ ਵਿੱਚ ਉਹਨਾਂ ਨੂੰ ਜਿਹੜੀ ਥਾਂ ਮਿਲੀ ਹੈ ਤੇ ਉਹਨਾਂ ਦੇ ਨਾਲ ਜਿਹੜੇ ਭੁਪਿੰਦਰ ਸਿੰਘ ਗਿੰਨੀ ਨੇ ਕਾਫੀ ਕਰੀਬੀ ਦੱਸੇ ਜਾਂਦੇ ਤੇ ਅੱਜ ਸਮਾਣਾ ਦੇ ਵਿੱਚ ਪਹੁੰਚੇ ਨੇ। ਗੱਲਬਾਤ ਕਰਾਂਗੇ ਵਿਸ਼ੇਸ਼ ਤੌਰ ਤੇ ਜਿਹੜੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ। ਗਿੰਨੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਕਹੋਗੇ, ਪੰਜਾਬ ਦੇ ਵਿੱਚ ਕੇਜਰੀਵਾਲ ਦੀ 3 ਦਿਨ ਦੀ ਫੇਰੀ ਹੋਈ ਹੈ ਔਰ ਪੰਜਾਬ ਦੇ ਵਿੱਚ ਉਹ ਆਏ ਹੋਏ ਨੇ, ਕਿੱਦਾਂ ਦੇ ਤੁਹਾਨੂੰ ਹਾਲਾਤ ਲੱਗਦੇ ਨੇ? ਕਿਉਂਕਿ ਪੰਜਾਬ ਦੇ ਜਿਹੜੇ ਹਾਲਾਤ ਨੇ ਦਿਨ ਪਰ ਦਿਨ ਜਿਹੜੇ ਖਰਾਬ ਹੁੰਦੇ ਦਿਖਾਈ ਦੇ ਰਹੇ ਨੇ। ਜੇ ਗੱਲ ਕਰੀਏ ਤਾਂ ਪਿਛਲੇ ਦਿਨਾਂ 'ਚ ਬਾਦਸ਼ਾਹਪੁਰ ਦੀ ਚੌਂਕੀ ਦੇ ਵਿੱਚ ਵੀ ਬੰਬ ਬਲਾਸਟ ਹੋਇਆ ਔਰ ਮਾਈਸਰ ਦੀ ਚੌਂਕੀ ਦੇ ਵਿੱਚ ਵੀ ਬੰਬ ਬਲਾਸਟ ਹੋਇਆ। ਲਗਾਤਾਰ ਚੌਂਕੀਆਂ ਦੇ ਵਿੱਚ ਹੁਣ ਜਿਹੜੀ ਪੁਲਿਸ ਹੈ ਰਾਤ ਨੂੰ ਵੀ ਨਾਕੇ ਲਾਉਣ ਲੱਗ ਗਈ। ਕੀ ਹਾਲਾਤ ਲੱਗ ਰਹੇ ਨੇ ਇਸ ਟਾਈਮ?
ਮੈਂ ਦੱਸਣਾ ਚਾਹੁੰਦਾ, ਜੋ ਕੇਜਰੀਵਾਲ ਹੈ, ਕੇਜਰੀਵਾਲ ਸੱਤਾ ਦਾ ਮੋਹ ਹੀ ਨਹੀਂ ਛੱਡ ਪਾ ਰਹੇ, ਸੱਤਾ ਦਾ ਨਸ਼ਾ ਹੀ ਨਹੀਂ ਛੱਡ ਪਾ ਰਹੇ। ਜਦੋਂ ਉਹਨਾਂ ਨੂੰ ਜੇਲ੍ਹ 'ਚ ਭੇਜਿਆ ਗਿਆ, ਜੇਲ੍ਹ ਤੋਂ ਬਾਹਰ ਆ ਕੇ ਉਹਨਾਂ ਨੇ ਬੋਲਿਆ ਕਿ ਮੈਨੂੰ ਕਿਸੇ ਪਾਰਟੀ ਤੋਂ ਕਲੀਨ ਚਿੱਟ ਨਹੀਂ ਚਾਹੀਦੀ, ਮੈਨੂੰ ਉਹ ਸਰਟੀਫਿਕੇਟ ਨਾ ਦੇਣ, ਮੈਂ ਦਿੱਲੀ ਦੀ ਜਨਤਾ ਤੋਂ ਸਰਟੀਫਿਕੇਟ ਲੈਣਾ ਚਾਹੁੰਦਾ ਇਮਾਨਦਾਰੀ ਦਾ। ਹੋਰ ਤੁਹਾਡੇ ਸਭ ਦੇ ਸਾਹਮਣੇ ਹੈ, ਉਹਨਾਂ ਦੇ ਨਾਲ ਨਾਲ ਸਿਸੋਦੀਆ ਨੂੰ ਵੀ, ਸੰਜੇ ਜੈਨ ਨੂੰ ਵੀ ਸਾਰੀ ਦਿੱਲੀ ਦੀ ਜਨਤਾ ਨੇ ਜਿਹੜਾ ਐਸਾ ਸਰਟੀਫਿਕੇਟ ਹੱਥ 'ਚ ਥਮਾਇਆ ਕਿ ਉਹਨਾਂ ਨੂੰ ਸਿਰੇ ਤੋਂ ਨਕਾਰ ਦਿੱਤਾ, ਜਿਨ੍ਹਾਂ ਨੇ ਘਰ ਘਰ ਵਿੱਚ ਨਸ਼ਾ, ਸ਼ਰਾਬ ਜਿਹੜੀ ਹੈ ਦਿੱਲੀ ਦੇ ਵਿੱਚ ਇੱਕ ਘਰ ਬਰਬਾਦ ਉਹਨਾਂ ਨੇ, ਮੈਂ ਕਹਿਣ ਤੇ ਤੁਹਾਨੂੰ ਜਾਵਾਂਗਾ ਕਿ ਉਹਨਾਂ ਨੇ ਘਰ ਬਰਬਾਦ ਕਰਨ ਤੱਕ ਉਹ ਗਏ, ਘਰ ਘਰ ਜਿਹੜੀ ਸ਼ਰਾਬ ਪਹੁੰਚਾਈ, ਉਹ ਸੱਤਾ ਦਾ ਅੱਜ ਮੋਹ ਹੀ ਨਹੀਂ ਛੱਡ ਪਾ ਰਹੇ, ਮਹਿਲਾਂ ਦਾ ਮੋਹ ਹੀ ਨਹੀਂ ਛੱਡ ਪਾ ਰਹੇ। ਦਿੱਲੀ ਤੋਂ ਨਕਾਰੇ ਹੋਏ, ਠੁਕਰਾਏ ਹੋਏ ਜਿਹੜੇ ਲੋਕਾਂ ਨੂੰ ਦਿੱਲੀ ਤੋਂ ਬਾਹਰ ਕੱਢਿਆ ਗਿਆ, ਅੱਜ ਉਹ ਤੁਹਾਡੇ ਪੰਜਾਬ ਪਹੁੰਚ ਕੇ ਪੰਜਾਬ ਦਾ ਜਿਹੜੀ ਸੱਤਾ ਦੇ ਭੋਗ ਰਹੇ ਨੇ। ਉਹ ਤੇ ਭਗਵੰਤ ਮਾਨ ਤੇ ਮੈਨੂੰ ਹੈਰਾਨਗੀ ਹੁੰਦੀ ਹੈ ਔਰ ਮੈਨੂੰ ਤੇ ਬਲਕਿ ਉਸ ਵਿਚਾਰੇ ਤੇ ਇੰਨਾ ਤਰਸ ਆਉਂਦਾ ਹੈ। ਮੈਂ ਕਹਿਣਾ ਚਾਹਾਂਗਾ ਕਿ ਉਹ ਹੁਣ ਸੀਐਮ ਨਹੀਂ ਹੈ, ਸੀਐਮ ਤੇ ਉਹ ਪਹਿਲੇ ਵੀ ਨਹੀਂ ਸੀ, ਪਹਿਲੇ ਵੀ ਨਹੀਂ ਸੀ ਸੀਐਮ, ਪਹਿਲੇ ਵੀ ਕੇਜਰੀਵਾਲ ਦੇ ਹੀ ਸਾਰੇ ਹੁਕਮਾਂ ਅਨੁਸਾਰ ਚੱਲਦਾ ਸੀ। ਹੁਣ ਉਹ ਇੱਥੇ ਆ ਕੇ ਉਹਦੇ ਸਿਰ ਤੇ ਸਵਾਰ ਹੋ ਗਏ, ਪੰਜਾਬ ਦੇ ਸਵਾਰ ਹੋ ਗਏ। ਦਿੱਲੀ ਨੂੰ ਖਾ ਕੇ ਅਜੇ ਉਹ ਥੱਕੇ ਨਹੀਂ ਸੀ, ਦਿੱਲੀ ਨੂੰ ਲੁੱਟ ਕੇ ਨਹੀਂ ਥੱਕੇ ਸੀ। ਹੋਰ ਆਪਣੇ ਗੁਰੂ ਦੇ ਰਸਤੇ ਤੇ ਦੱਸੇ ਹੋਏ ਜਿਹੜੇ ਉਹ ਚੇਲੇ ਨੇ ਤੁਹਾਡੇ ਪੰਜਾਬ ਦੇ, ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈ, ਸਾਰੇ ਐਮਐਲਏ ਆਪਣੇ ਗੁਰੂ ਦੇ ਪਿੱਛੇ ਪਿੱਛੇ ਲੱਗ ਕੇ ਪੰਜਾਬ ਨੂੰ ਪਹਿਲੇ ਵੀ ਖਾ ਰਹੇ ਸੀ, ਹੁਣ ਗੁਰੂ ਚੇਲੇ ਰਲ ਕੇ ਦੁਬਾਰਾ ਪੰਜਾਬ ਨੂੰ ਹੋਰ ਕਿੰਨੀ ਚੰਗੀ ਤਰ੍ਹਾਂ ਲੁੱਟਿਆ ਜਾਏ, ਉਹ ਉਹਦੀ ਹੁਣ ਵਿਉਂਤਬੰਦੀ ਬਣਾ ਰਹੇ ਨੇ। ਹੁਣ ਰਲ ਕੇ ਪੰਜਾਬ ਨੂੰ ਸਾਰੇ ਲੁੱਟਣਗੇ।
ਲੱਗਦਾ ਨਹੀਂ ਭੁਪਿੰਦਰ ਜੀ ਵੀ ਉਹ ਜਿਹੜੇ ਦਿੱਲੀ ਦੇ ਵਿੱਚ ਹਾਰਨ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਆ ਕੇ ਦਿੱਲੀ ਮਾਡਲ ਦੀਆਂ ਗੱਲਾਂ ਕਰਦੇ ਹੁੰਦੇ ਸੀ?
ਨਹੀਂ, ਦਿੱਲੀ ਮਾਡਲ ਦੀ ਕੀ, ਤੁਸੀਂ ਗੁਜਰਾਤ ਜਦੋਂ ਇਲੈਕਸ਼ਨ ਹੋਏ, ਹਰਿਆਣੇ 'ਚ ਇਲੈਕਸ਼ਨ ਹੋਏ, ਤੁਸੀਂ ਦੇਖੋ ਉਹਨਾਂ ਨੇ ਸਿਰਫ ਝੂਠ ਦੇ ਸਿਵਾਏ ਕੁਝ ਨਹੀਂ ਦਿੱਤਾ। ਹਰ ਜਗ੍ਹਾ ਜਾ ਕੇ ਉਹਨਾਂ ਦਾ ਸੇਮ ਮੁੱਦਾ ਹੁੰਦਾ ਸੀ, "ਹਮ 1000 ਰੁਪਏ ਮਹਿਲਾਓਂ ਕੋ ਦੇਂਗੇ।" ਉਹੀ ਉਹਨਾਂ ਨੇ ਜਾ ਕੇ ਗੁਜਰਾਤ ਵਿੱਚ ਬੋਲਿਆ, ਉਹੀ ਹਰਿਆਣੇ 'ਚ ਬੋਲਿਆ, ਉਹੀ ਦਿੱਲੀ 'ਚ ਬੋਲਿਆ ਤੇ ਉਹੀ ਪੰਜਾਬ ਵਿੱਚ ਬੋਲਿਆ। ਅੱਜ 3 ਸਾਲ ਹੋ ਗਏ। ਤੁਸੀਂ ਮੇਰੇ ਜਰਨਲਿਸਟ ਭਰਾ ਮੇਰੇ ਸਾਹਮਣੇ ਬੈਠੇ ਹੋ, ਤੁਸੀਂ ਦੱਸੋ 3 ਸਾਲਾਂ ਵਿੱਚ ਉਹਨਾਂ ਨੇ ਜੋ ਵਾਅਦੇ ਪੰਜਾਬ ਦੀ ਮਹਿਲਾਵਾਂ ਨੂੰ ਦੇਣ ਦੇ ਕੀਤੇ ਸੀ, ਉਹ ਕਿੱਥੇ ਪੂਰੇ ਕੀਤੇ? ਬਜਟ ਆ ਕੇ ਚਲੇ ਗਏ, ਕਿੱਥੇ ਪੂਰੇ ਕੀਤੇ? ਐਮਐਸਪੀ ਦੀ ਉਹਨਾਂ ਦੀ ਇੱਕ ਐਮਐਲਏ ਨੇ, ਜਿਹੜੀ ਗਗਨ ਮਾਨ ਹੈ, ਉਹਨੇ ਕਿਹਾ ਸੀ ਅਸੀਂ 5 ਮਿੰਟਾਂ 'ਚ, ਇਸ ਤਰ੍ਹਾਂ ਕਿਹਾ ਸੀ ਕਿ 5 ਮਿੰਟਾਂ ਵਿੱਚ ਐਮਐਸਪੀ ਦੇਵਾਂਗੇ, ਸਾਡੀ ਸਰਕਾਰ ਬਣਾ ਦਿਓ। ਉਹ 5 ਮਿੰਟ, 5 ਮਿੰਟ ਕੀ, ਅੱਜ ਕਈ ਲੱਖਾਂ ਮਿੰਟ ਹੋ ਗਏ, ਲੇਕਿਨ ਇਹਨਾਂ ਨੇ ਪੰਜਾਬ ਨੂੰ ਝੂਠੇ ਵਾਅਦੇ। ਇਹਨਾਂ ਦਾ ਕੰਮ ਇੱਕੋ ਹੀ ਹੈ, ਪੈਸਾ ਇਕੱਠਾ ਕਰਨਾ, ਸੱਤਾ ਭੋਗਣੀ, ਸੱਤਾ ਆਪਣੀ ਲਗਜ਼ਰੀਅਸ ਲਾਈਫ ਹੈ ਜਿਹੜੀ, ਉਹ ਇਹਨਾਂ ਨੂੰ ਸਾਰਿਆਂ ਨੂੰ ਚਾਹੀਦੀ ਸੀ, ਪੈਸਾ ਚਾਹੀਦਾ ਸੀ, ਸਭ ਨੂੰ ਲੁੱਟਣਾ ਸੀ। ਇਹਨਾਂ ਨੇ ਇਹ ਨਹੀਂ ਵੇਖਿਆ, ਤਾਰ ਤਾਰ ਕਰਕੇ ਪੰਜਾਬ ਨੂੰ ਰੱਖਤਾ। ਹੋਰ ਮੈਂ ਕਹਿਣਾ ਚਾਹਾਂਗਾ, ਜਿਹੜੀ ਗੱਲ ਤੁਸੀਂ ਦੱਸੀ ਕਿ ਥਾਣਿਆਂ ਉੱਤੇ ਗ੍ਰਨੇਡ ਨਾਲ ਹਮਲੇ, ਮੇਰਾ ਵੀ ਬਚਪਨ ਪੰਜਾਬ ਵਿੱਚ ਬੀਤਿਆ। ਮੈਂ ਦਿੱਲੀ ਪੜ੍ਹਿਆ, ਪੰਜਾਬ 'ਚ ਵੀ ਇੰਨੇ ਬਚਪਨ ਤੋਂ ਆ ਰਿਹਾ, ਮੇਰੇ ਨਾਨਕੇ ਇੱਥੇ ਸਮਾਣੇ ਨੇ, ਸਮਾਣੇ ਦਾ ਬੇਟਾ ਮੈਂ। ਲੇਕਿਨ ਅਸੀਂ ਵੀ ਕਦੀ ਇਹ ਸੁਣਿਆ ਨਹੀਂ ਸੀ ਜਿਸ ਤਰ੍ਹਾਂ ਪੁਲਿਸ ਵਾਲਿਆਂ ਤੇ ਹਮਲੇ, ਥਾਣਿਆਂ ਤੇ ਹਮਲੇ, ਜਿਹੜੇ ਗਾਇਕ ਨੇ ਉਹਨਾਂ ਦੇ ਹਮਲੇ। ਇਹਨਾਂ ਦੇ ਰਾਜ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਡੀਐਸਪੀਆਂ ਤੇ ਗੋਲੀਆਂ ਚੱਲੀਆਂ, ਪੁਲਿਸ ਵਾਲੇ ਮਾਰੇ ਗਏ, ਕਈ ਸੰਤਾਂ ਮਹਾਂਪੁਰਖਾਂ ਤੇ ਨੈਨੀਤਾਲ ਉੱਥੇ ਗੋਲੀਆਂ ਚੱਲੀਆਂ, ਗ੍ਰਨੇਡ ਤੁਸੀਂ ਦੱਸ ਰਹੇ ਹੋ, ਅਜੇ ਕੱਲ੍ਹ ਦੀ ਗੱਲ ਹੀ ਹੈ। ਅੱਜ ਮੈਂ ਸਮਾਣੇ ਆਇਆ ਤੇ ਮੈਨੂੰ ਪਤਾ ਲੱਗਿਆ ਕਿ ਜੀ ਕੱਲ੍ਹ ਹੀ ਅਜੇ ਮਾਈਸਰ ਥਾਣੇ, ਉਸ ਤੋਂ ਪਹਿਲੇ ਬਾਦਸ਼ਾਹਪੁਰ ਥਾਣੇ ਗ੍ਰਨੇਡ ਸੱਟੇ ਜਾ ਰਹੇ ਨੇ। ਦੇਖੋ, ਲਾਅ ਐਂਡ ਆਰਡਰ ਦੀ ਜਿਹੜੀ ਧੱਜੀਆਂ ਕਹਿੰਦੇ ਨੇ ਨਾ, ਧੱਜੀਆਂ ਉੜੀਆਂ ਹੋਈਆਂ ਨੇ ਇੱਥੇ ਪੰਜਾਬ ਦੇ ਵਿੱਚ, ਕੁਛ ਨਹੀਂ ਹੈਗਾ। ਆਏ ਦਿਨ ਗੈਂਗਸਟਰ ਜਿਹੜੇ ਨੇ ਇੰਡਸਟਰੀਅਲਿਸਟ ਨੂੰ ਧਮਕੀਆਂ ਦਿੰਦੇ ਨੇ, ਉਹਨਾਂ ਤੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ। ਹੋਰ ਉਹਨਾਂ ਵਿੱਚ ਇਹਨਾਂ ਦੇ ਐਮਐਲਏ ਇਹਨਾਂ ਦਾ ਸਾਥ ਦਿੰਦੇ ਨੇ, ਇਹਨਾਂ ਦਾ ਮੈਂ ਤੇ ਕਹਾਂਗਾ ਮੁੱਖ ਮੰਤਰੀ ਵੀ ਮੈਨੂੰ ਤੇ ਲੱਗਦਾ ਇਹਨਾਂ ਦਾ ਸਾਥ ਦਿੰਦਾ ਹੈ। ਤੁਹਾਡੇ ਪੰਜਾਬ ਦੇ ਜੇਲ੍ਹ ਦੇ ਵਿੱਚ ਲਾਰੈਂਸ ਬਿਸ਼ਨੋਈ ਦੇ ਹੋਣ ਤੋਂ ਬਾਅਦ ਵੀ ਉਹ ਕਿਸ ਤਰ੍ਹਾਂ ਬਾਹਰ ਗੱਲਾਂ ਕਰਦਾ ਸੀ, ਕਿਸ ਤਰ੍ਹਾਂ ਸਾਰੇ ਗੈਂਗਸਟਰ ਜਿਹੜੇ ਨੇ ਵਪਾਰੀਆਂ ਨੂੰ ਰੋਜ਼ ਲੁੱਟ ਖਸੁੱਟ ਹੋ ਰਹੀ ਹੈ ਡੇਲੀ ਇੱਥੇ, ਆਏ ਦਿਨ ਅਸੀਂ ਸੁਣਦੇ ਹਾਂ, ਅੱਜ ਇੱਥੇ ਬੰਦਾ ਮਰ ਗਿਆ, ਅੱਜ ਫਲਾਣੇ ਸਰਪੰਚ ਨੂੰ ਗੋਲੀ ਮਾਰਤੀ। ਇਹ ਸਭ ਤੁਹਾਡੇ ਨਾਲ ਲਾਅ ਐਂਡ ਆਰਡਰ ਤੇ ਇੱਥੇ ਇੱਕ ਨਾਮ ਮਾਤਰ ਹੀ ਰਹਿ ਗਿਆ ਬਸ।
ਲਾਅ ਐਂਡ ਆਰਡਰ ਤੇ ਸਵਾਲ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਭਗਵੰਤ ਸਿੰਘ ਮਾਨ ਨੇ, ਉਹਨਾਂ ਵੱਲੋਂ ਜਿਹੜਾ ਨਸ਼ਿਆਂ ਦੇ ਵਿਰੁੱਧ ਇੱਕ ਮੁਹਿੰਮ ਵਿੱਢੀ ਗਈ ਸੀ ਕਿ ਜਿਹੜੇ ਨਸ਼ੇ ਦੇ ਸੁਦਾਗਰ ਨੇ ਉਹਨਾਂ ਦੇ ਘਰ ਢਾਏ ਜਾਣੇ ਨੇ, ਪਰ ਪਿਛਲੇ ਦਿਨਾਂ ਦੇ ਵਿੱਚ ਇੱਕ ਪੁਲਿਸ ਵਾਲੀ ਜਿਹੜੀ ਕਹਿੰਦੇ ਹਾਈ ਲੈਵਲ ਤੇ ਜਿਹੜੀ ਕਾਂਸਟੇਬਲ ਸੀਗੀ, ਉਹਦੇ ਕਾਫੀ ਲਿੰਕ ਨਿਕਲੇ ਨੇ, ਉਹਦੇ ਕੋਲੋਂ ਕਾਫੀ ਗ੍ਰਾਮ ਦੇ ਵਿੱਚ ਜਿਹੜਾ ਚਿੱਟਾ ਬਰਾਮਦ ਹੋਇਆ।
ਦੇਖੋ, ਇਹ ਸਭ ਜਿਹੜੇ ਨੇ ਨਾ, ਸਭ ਰਲੇ ਹੋਏ ਨੇ ਉੱਪਰ ਤੋਂ ਥੱਲੇ ਤੱਕ। ਜਿਹੜੇ ਵੀ ਨਸ਼ਾ ਵਪਾਰੀ ਨੇ, ਉਹ ਸਰਕਾਰ ਨੂੰ ਵੀ ਪਤਾ ਅੱਜ ਦੀ, ਕਿਉਂ ਇਹ ਇਹਨਾਂ ਦੇ ਕਿਤੇ ਨਾ ਕਿਤੇ ਸਾਰੇ ਪਹਿਲੇ ਭਾਈਵਾਲ ਰਹੇ, ਅੱਜ ਉਹ ਐਮਐਲਏ ਬਣ ਕੇ ਪੰਜਾਬ ਦੇ ਸੱਤਾ ਵਿੱਚ ਆ ਗਏ ਨੇ, ਲੇਕਿਨ ਕਿਤੇ ਨਾ ਕਿਤੇ ਇਹ ਸਾਰਿਆਂ ਦੀ ਹੱਲਾਸ਼ੇਰੀ ਇਹ ਸਾਰਿਆਂ ਨੂੰ ਹੈਗੀ ਹੈ। ਕਿਉਂ ਨਹੀਂ ਉਹਦੇ ਘਰ ਬੁਲਡੋਜ਼ਰ ਚੱਲਾਣਾ ਚਾਹੀਦਾ? ਚਲਾਣ ਬੁਲਡੋਜ਼ਰ। ਮੈਂ ਤੇ ਕਹਿ ਰਿਹਾ, ਤੁਸੀਂ ਉੱਥੇ ਦੀ ਗੱਲ ਕਰਦੇ ਹੋ, ਅਸੀਂ ਸਮਾਣੇ 'ਚ ਬੈਠੇ ਹਾਂ, ਮੁਰਾਦਪੁਰਾ ਪਿੰਡ ਹੈ, ਜੇ ਮੈਂ ਗਲਤ ਨਹੀਂ ਹੈਗਾ ਤੇ।
ਮੁਰਾਦਪੁਰ।
ਮੁਰਾਦਪੁਰਾ ਪਿੰਡ ਨਸ਼ੇ ਦਾ ਸਭ ਤੋਂ ਵੱਡਾ ਗੜ੍ਹ ਮੰਨਿਆ ਜਾਂਦਾ ਹੈ। ਇੱਥੇ ਦਾ ਜਿਹੜਾ ਐਮਐਲਏ ਹੈ ਚੇਤਨ ਜੋੜਾ ਮਾਜਰਾ, ਕਿਉਂ ਨਹੀਂ ਉੱਥੇ ਬੁਲਡੋਜ਼ਰ ਚਲਵਾਉਂਦਾ? ਕਿਉਂ ਉੱਥੇ ਦੇ ਨਾਮੀ ਗ੍ਰਾਮੀ ਜਿਹੜੇ ਨਸ਼ਾ ਤਸਕਰ ਨੇ, ਜੋ ਹਰ ਬੱਚੇ ਬੱਚੇ ਨੂੰ ਜਿਹਨੂੰ ਪਤਾ ਹੈ, ਕਿਉਂ ਉਹਨਾਂ ਤੇ ਪੁਲਿਸ ਦੀ ਹਜੇ ਤੱਕ ਰੇਡ ਨਹੀਂ ਹੋ ਰਹੀ, ਉਹਨਾਂ ਨੂੰ ਅੰਦਰ ਜੇਲ੍ਹਾਂ ਵਿੱਚ ਧੱਕਿਆ ਜਾ ਰਿਹਾ ਔਰ ਉਹਨਾਂ ਲੋਕਾਂ ਦੀ ਹੀ ਫੋਟੋਆਂ ਜਿਹੜੀਆਂ ਨੇ ਇਹਨਾਂ ਦੇ ਐਮਐਲਏ ਨਾਲ ਦਿਖਦੀਆਂ ਨੇ? ਤੇ ਇਹਦੇ ਵਿੱਚ ਤੇ ਹਰ ਬੰਦਾ ਸਿਆਣਾ ਹੈਗਾ ਕਿ ਇਹ ਕੀ ਹੋ ਰਿਹਾ। ਇਹਨਾਂ ਦੀ ਭਾਈਵਾਲ ਹੈਗੀ ਹੈ, ਜਿਸ ਤਰ੍ਹਾਂ ਮੈਂ ਪਹਿਲੇ ਵੀ ਕਹਿ ਚੁੱਕਾ, ਨਸ਼ਾ ਤਸਕਰਾਂ ਨਾਲ ਵੀ। ਇਹ ਆਪ ਨਸ਼ਾ ਤਸਕਰ ਨੇ, ਦਿੱਲੀ ਤੋਂ ਵੀ ਇਹਨਾਂ ਨਸ਼ਾ ਦਾ ਕੰਮ ਕਰਦੇ ਸੀ। ਅੱਜ ਮੈਂ ਦੇਖ ਰਿਹਾ ਸੀ, ਇੱਕ ਬੜੀ ਰੀਲ ਚੱਲ ਰਹੀ ਹੈ ਜੀ, "पंजाब में से हम नशा बेचने वालों को या तो पंजाब छोड़ दो या तो नशा बेचना छोड़ दो।"
ਨਸ਼ੇ ਦੀ ਗੱਲ ਤੋਂ ਗੱਲ ਕਰਦੇ ਹਾਂ, ਕਿਉਂਕਿ ਕੱਲ ਪਟਿਆਲਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਕਾਫੀ ਜਿਹੜਾ ਕਹਿੰਦੇ ਸਰਪੰਚ ਆ, ਉਹਦੀ ਘਰ ਵਾਲੀ, ਉਹਦੇ ਕੋਲੋਂ ਵੀ ਜਿਹੜਾ ਕਾਫੀ ਜਿਹੜੀ ਹੈ ਡਰੱਗ ਮਨੀ ਬਰਾਮਦ ਹੋਈ ਹੈ, ਚਿੱਟਾ ਬਰਾਮਦ ਹੋਇਆ ਹੈ, ਡੋਡੇ ਤੱਕ ਬਰਾਮਦ ਹੋਏ ਨੇ, ਭੁੱਕੀ ਤੱਕ, ਫੀਮ ਤੱਕ, ਸਭ ਕੁਝ ਜਿਹੜਾ ਬਰਾਮਦ ਹੋਇਆ। ਪਰ ਪੁਲਿਸ ਜਿਹੜੀ ਉਹਦੀ ਕਾਰਵਾਈ ਹੈ ਹਾਲੇ ਤੱਕ ਲੁਕਾ ਰਹੀ ਹੈ, ਕਿਉਂਕਿ ਜਿਹੜੀ ਐਫਆਈਆਰ ਦੀ ਜਿਹੜੀ ਕਾਪੀ ਕੱਟੀ ਜਾਂਦੀ ਹੈ ਨਾ ਜੀ, ਉਹ ਸਾਹਮਣੇ ਉਜਾਗਰ ਨਹੀਂ ਕੀਤੀ ਜਾ ਰਹੀ। ਜਨਤਾ ਦੇ ਮਨਾਂ ਦੇ ਵਿੱਚ ਇਹ ਵੀ ਕਾਫੀ ਸਵਾਲ ਨੇ ਕਿ ਉਹਨਾਂ ਦੇ ਘਰ ਦੇ ਉੱਤੇ ਬੁਲਡੋਜ਼ਰ ਫਿਰ ਸਕਦੇ ਨੇ?
ਬਿਲਕੁਲ, ਨੀਅਤ ਹੋਣੀ ਚਾਹੀਦੀ ਹੈ। ਅਗਰ ਤੁਹਾਡਾ ਨਿਸ਼ਚਾ, ਤੁਹਾਡੀ ਨੀਅਤ ਸੱਚੀ ਹੈ, ਤੁਸੀਂ ਵਾਕਈ ਹੀ ਪੰਜਾਬ ਦੀ ਸੇਵਾ ਕਰਨ ਵਾਸਤੇ ਜੋ ਤੁਸੀਂ ਝੂਠ ਬੋਲ ਕੇ ਆਏ, ਮੈਨੂੰ ਕੋਈ ਗੁਰੇਜ਼ ਨਹੀਂ ਇਹ ਗੱਲਾਂ ਕਹਿਣ 'ਚ, ਜੋ ਝੂਠ ਬੋਲ ਕੇ, ਧੋਖਾ ਦੇ ਕੇ ਤੁਸੀਂ ਪੰਜਾਬ ਦੀ ਕੁਰਸੀ ਜਿਹੜੀ ਹਥਿਆਈ, ਪੰਜਾਬ ਦੇ ਭੋਲੇ ਭਾਲੇ ਲੋਕਾਂ ਨੇ ਤੇ ਇਹ ਸੋਚਿਆ ਸੀ ਕਿ ਸਾਡਾ ਕੋਈ ਭਲਾ ਨਹੀਂ ਕਰ ਪਾ ਰਿਹਾ, ਸ਼ਾਇਦ ਜਿਹੜਾ ਇਹ ਝੂਠ ਬੋਲਦਾ ਸੀ ਦਿੱਲੀ ਮਾਡਲ, ਦਿੱਲੀ ਮਾਡਲ ਕਰਕੇ ਅਸੀਂ ਪੰਜਾਬ 'ਚ ਲਿਆਵਾਂਗੇ। ਹੁਣ ਤੇ ਪੰਜਾਬ ਦੇ ਲੋਕਾਂ ਨੇ ਸਾਫ਼ ਦੇਖ ਲਿਆ, ਕੋਈ ਦਿੱਲੀ ਮਾਡਲ ਨਹੀਂ ਸੀ, ਕੁਛ ਨਹੀਂ ਸੀ। ਉੱਥੋਂ ਠੋਕਰਾਂ ਖਾ ਕੇ ਜੇਲ੍ਹਾਂ ਵਿੱਚ ਗਏ ਇਹਨਾਂ ਦੇ ਜਿਹੜੇ ਉਸਤਾਦ ਹੈਗੇ ਸੀ ਕੇਜਰੀਵਾਲ, ਸਿਸੋਦੀਆ, ਸੰਜੇ ਜੈਨ। ਉਸੇ ਤਰੀਕੇ ਭਗਵੰਤ ਮਾਨ ਵੀ ਆਉਣ ਵਾਲੇ ਸਮੇਂ ਜੇਲ੍ਹ ਜਾਏਗਾ। ਮੈਂ ਪਹਿਲੇ ਵੀ, ਮੇਰੀ ਗੱਲ ਦਾ ਜਵਾਬ ਵੀ ਤੁਸੀਂ ਕਿਤੇ ਨਾ ਕਿਤੇ ਆਪ ਹੀ ਦਿੱਤਾ ਕਿ ਆਮ ਆਦਮੀ ਸਰਕਾਰ ਦਾ ਸਰਪੰਚ, ਇਹ ਮੈਂ ਗੱਲ ਪਹਿਲੇ ਵੀ ਤੁਹਾਨੂੰ ਕਹਿ ਚੁੱਕਾ, ਇਹਨਾਂ ਦੇ ਐਮਐਲਏ, ਇਹਨਾਂ ਦੇ ਸਰਪੰਚ ਖੁਦ ਨਸ਼ਾ ਤਸਕਰ ਨੇ, ਖੁਦ ਨਸ਼ਾ ਵੇਚਦੇ ਨੇ, ਖੁਦ ਇਹਨਾਂ ਦੇ ਭਾਈਵਾਲ ਨੇ। ਇਹਨਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਸ਼ਰੇਆਮ ਦੇਖੀਆਂ ਜਾ ਸਕਦੀਆਂ ਨੇ ਨਸ਼ਾ ਤਸਕਰਾਂ ਨਾਲ ਆਏ ਦਿਨ ਇਹਨਾਂ ਦੇ ਘਰ ਆਣਾ ਜਾਣਾ ਜਿਨ੍ਹਾਂ ਦਾ ਹੋਏ, ਸਭ ਹੋਏ, ਇਹ ਸਭ ਭਾਈਵਾਲ ਨੇ, ਸਭ ਨੇ ਆਪਣੇ ਮਹੀਨੇ ਬੰਨੇ ਹੋਏ ਨੇ। ਕੇਵਲ ਔਰ ਕੇਵਲ ਪੰਜਾਬ ਲੁੱਟ ਕੇ ਪੈਸਾ ਇਕੱਠਾ ਕਰਨ ਦੀ ਇੱਕ ਮੁਹਿੰਮ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ। ਔਰ ਜਲਦੀ ਹੀ ਅਗਲੇ ਜਿਹੜੇ ਵਿਧਾਨ ਸਭਾ ਚੁਣਾਵ ਆਣਗੇ, ਤੁਸੀਂ ਦੇਖਣਾ ਔਰ ਮੇਰੀ ਗੱਲ ਨੋਟ ਕਰ ਲੈਣਾ, ਜਿਸ ਤਰ੍ਹਾਂ ਦਿੱਲੀ ਵਾਲਿਆਂ ਨੇ ਇਹਨਾਂ ਨੂੰ ਠੋਕਰਾਂ ਮਾਰ ਕੇ ਕੱਢਿਆ, ਇਸੀ ਤਰੀਕੇ ਪੰਜਾਬ ਦੇ ਲੋਕ ਵੀ ਬਹੁਤ ਸਮਝਦਾਰ ਨੇ, ਇਹਨਾਂ ਨੂੰ ਠੋਕਰਾਂ ਮਾਰ ਕੇ ਕੱਢਣਗੇ। ਦਿੱਲੀ ਤੋਂ ਭੱਜ ਕੇ ਇੱਕ ਪਿੰਡ ਛੱਡ ਕੇ ਅਗਰ ਦੂਜੇ ਪਿੰਡ ਵੜ ਗਏ ਨੇ, ਸਾਡਾ ਫਰਜ਼ ਬਣਦਾ ਇੱਥੇ ਦੇ ਲੋਕਾਂ ਨੂੰ ਆ ਕੇ ਉਹਨਾਂ ਨੂੰ ਜਗਾਉਣਾ, ਉਹਨਾਂ ਨੂੰ ਸਮਝਾਉਣਾ। ਹਾਲਾਂਕਿ ਉਹ ਸਭ ਜਾਣਦੇ ਨੇ, ਉਹ ਹੁਣ ਇੱਥੋਂ ਭੱਜ ਕੇ ਕਿੱਥੇ ਜਾਣਗੇ, ਉਹ ਵੀ ਬੜੀ ਵੇਖਣ ਵਾਲੀ ਗੱਲ ਹੋਏਗੀ। ਸਮਾਂ ਬੜਾ ਬਲਵਾਨ ਹੈਗਾ, ਆਉਣ ਵਾਲੇ ਟਾਈਮ ਤੁਸੀਂ ਦੇਖਣਾ, ਇਹ ਜਿੰਨੀ ਚੋਰ ਜੁੰਡਲੀ ਹੈਗੀ ਹੈ, ਇਹ ਸਾਰਿਆਂ ਨੂੰ ਇੱਥੋਂ ਪੰਜਾਬ ਦੀ ਜਨਤਾ ਭਜਾ ਦੇਗੀ।
ਅੱਜ 4 ਸਾਲ ਹੋ ਚੁੱਕੇ ਨੇ ਲਗਭਗ ਸਰਕਾਰ ਬਣੀ ਨੂੰ, ਹਾਲੇ ਤੱਕ ਸਮਾਣਾ ਸ਼ਹਿਰ ਦੇ ਵਿੱਚ ਜਿਹੜੀ ਹੈ 1 ਰੁਪਏ ਦੀ ਗ੍ਰਾਂਟ ਨਹੀਂ ਲੱਗੀ, ਕਿਉਂਕਿ ਚੇਤਨ ਸਿੰਘ ਜੋੜਾ ਮਾਜਰਾ ਕੈਬਨਿਟ ਦੇ ਵਿੱਚ ਵੀ ਰਹਿ ਚੁੱਕੇ ਨੇ, ਪਰ ਸਮਾਣਾ ਦੇ ਹਸਪੀਟਲ ਦੇ ਜਿਹੜੇ ਹਾਲਾਤ ਨੇ ਤੁਹਾਨੂੰ ਦੱਸਣ ਦੀ ਲੋੜ ਨਹੀਂ ਕੀ ਕੀ ਜਿਹੜੇ ਹਾਲਾਤ ਨੇ, ਕਿਉਂਕਿ ਉੱਥੇ ਜਿਹੜਾ ਮਜ਼ਦੂਰ ਵਰਗ ਦੇ ਲੋਕ ਨੇ ਉਹ ਜਿਹੜਾ ਅਲਟਰਾਸਾਊਂਡ ਕਰਾਉਣ ਦੇ ਲਈ ਪਟਿਆਲੇ ਰਜਿੰਦਰਾ ਹਸਪੀਟਲ ਦੇ ਜਾਂਦੇ ਨੇ। ਜਿਹੜੇ ਮਿਡਲ ਕਲਾਸ ਲੋਕ ਨੇ ਉਹ ਜਿਹੜਾ ਬਾਹਰ ਨਾਲ ਪ੍ਰਾਈਵੇਟਾਂ ਦੇ ਵਿੱਚ ਜਾ ਕੇ ਆਪਣਾ ਲਾਹਾ ਲੈ ਰਹੇ ਨੇ। ਉਸ ਤੇ ਕੀ ਤੁਹਾਡੀ ਟਿੱਪਣੀ ਜਿਹੜੀ ਹੁਣ ਅਸੀਂ ਗੱਲਬਾਤ?
ਦੇਖੋ, ਮੈਂ ਫਿਰ ਦੱਸਦਾ ਤੁਹਾਨੂੰ, ਮੈਂ ਪਹਿਲੇ ਵੀ ਦੱਸਿਆ ਕਿ ਨੀਅਤ ਨਿਸ਼ਚਾ ਅਗਰ ਹੋਏ ਸੇਵਾ ਕਰਨ ਦਾ, ਅਗਰ ਤੁਸੀਂ ਵਾਕਈ ਹੀ ਲੋਕਾਂ ਦੀ ਸੇਵਾ ਵਾਸਤੇ ਆਏ ਸੀ ਤੇ ਤੁਸੀਂ ਪਹਿਲੇ ਦਿਨ ਤੋਂ ਲੋਕਾਂ ਦੀ ਸੇਵਾ ਵਿੱਚ ਜੁੜ ਜਾਂਦੇ। 4 ਸਾਲ, 3 ਸਾਲ ਦਾ ਸਮਾਂ ਬਹੁਤ ਲੰਬਾ ਸਮਾਂ ਹੈਗਾ। ਠੀਕ ਹੈ, ਮੈਨੂੰ ਪਤਾ ਹੈ ਕਿ ਜਿਹੜੇ ਐਮਐਲਏ ਬਣਾਏ ਗਏ ਉਹ ਐਵੇਂ ਰਾਤੋਂ ਰਾਤ ਐਮਐਲਏ ਬਣੇ ਕਿ ਨਾ ਜਿਨ੍ਹਾਂ ਕੋਲ ਕੋਈ ਵਿਜ਼ਨ ਸੀ, ਨਾ ਉਹਨਾਂ ਨੂੰ ਪਤਾ ਸੀ ਕਿ ਕੰਮ ਕੀਤੇ ਕਿਵੇਂ ਜਾਂਦੇ ਨੇ। ਇੰਨੇ ਹਾਸੀ ਹੀਣੀ ਗੱਲ ਕਰਦੇ ਨੇ ਇਹਨਾਂ ਦੇ ਐਮਐਲਏ, ਸਾਨੂੰ ਹਾਸੇ ਆਉਂਦੇ ਨੇ ਇਹਨਾਂ ਤੇ ਕਿ ਚਲੋ ਨਵੇਂ ਬੰਦੇ ਸੀਗੇ, ਇਹਨਾਂ ਨੂੰ ਨਹੀਂ ਪਤਾ ਸੀ ਕਿ ਕਿਸ ਤਰ੍ਹਾਂ ਕੰਮ ਕਰਦੇ ਨੇ। ਕੰਮ ਸਮਝਣ ਵਿੱਚ 2 ਮਹੀਨੇ, 3 ਮਹੀਨੇ ਲੱਗ ਜਾਣਗੇ, 4 ਮਹੀਨੇ ਲੱਗ ਜਾਣਗੇ, ਲੇਕਿਨ ਜਿਹੜੀਆਂ ਸੇਵਾਵਾਂ ਇੰਨੀਆਂ ਤੇ ਐਮਐਲਏਆਂ ਤੋਂ ਜਿਹੜੇ ਆਫਿਸ ਸੈਕਟਰੀ ਅਲਾਟ ਹੁੰਦੇ ਨੇ, ਉਹ ਵੀ ਸਮਝਾ ਦਿੰਦੇ ਨੇ ਕਿ ਇਹ ਕੰਮ ਕਿਸ ਤਰ੍ਹਾਂ ਕੀਤਾ ਜਾਂਦਾ ਜਾਂ ਕਿਵੇਂ ਨਹੀਂ। ਲੇਕਿਨ ਅੱਜ 3-3 ਸਾਲ, 4-4 ਸਾਲ ਹੋਣ ਤੋਂ ਬਾਅਦ ਜੋ ਸਮਾਣਾ ਦੇ ਹਾਲਾਤ ਨੇ, ਇੱਥੇ ਦਾ ਐਮਐਲਏ ਹੈ ਜਿਹੜਾ, ਮੈਨੂੰ ਬਹੁਤ ਇੱਥੇ ਦੇ ਲੋਕਲ ਜਿਹੜੀ ਜਨਤਾ ਆ ਕੇ ਮਿਲਦੀ ਹੈ, ਉਹ ਆਪਣੀ ਬਦਤਮੀਜ਼ੀ ਲਈ, ਗੰਦੀ ਜ਼ੁਬਾਨ ਲਈ ਇੰਨਾ ਮਸ਼ਹੂਰ ਹੋ ਚੁੱਕਾ ਹੈ। ਮੈਨੂੰ ਇਹ ਵੀ ਪਤਾ ਲੱਗਿਆ ਕੁਝ ਦਿਨ ਪਹਿਲੇ ਇੱਥੇ ਸਕੂਲ ਗਿਆ ਉਹ ਤੇ ਗਵਰਨਮੈਂਟ ਆਪਣਾ ਜਿਹੜਾ ਸਮਾਣੇ ਦਾ ਸਕੂਲ ਹੈਗਾ, ਬॉयਜ਼ ਸਕੂਲ, ਉਸ ਬॉयਜ਼ ਸਕੂਲ ਵਿੱਚ ਜਾ ਕੇ ਉਹਨੇ ਇੱਕ ਅਧਿਆਪਿਕਾ ਜੀ ਨਾਲ ਇੰਨੀ ਬਦਤਮੀਜ਼ੀ ਨਾਲ ਬੋਲਿਆ, ਇੰਨੀ ਬਦਤਮੀਜ਼ੀ ਨਾਲ ਗੱਲ ਕੀਤੀ, ਉਹਨੂੰ ਤਮੀਜ਼ ਹੀ ਨਹੀਂ ਹੈ ਕਿਸੇ ਨਾਲ ਗੱਲ ਕਰਨ ਦੀ।
ਜੀ, ਬॉयਜ਼ ਸਕੂਲ ਹੈ।
ਮੈਨੂੰ ਤੇ ਇਹ ਵੀ ਸੁਣਨ ਚ ਆਇਆ ਕੱਲ ਪਰਸੋਂ ਚੌਂਕ 'ਚ ਉਹ ਸਕੂਟੀ ਤੇ ਜਾ ਕੇ ਉਹਨੇ ਕੋਈ ਟਿੱਪਰ ਰੋਕ ਲਿਆ। ਉਹ ਮਿੱਟੀ ਦਾ ਭਰਿਆ ਹੋਇਆ ਜਾ ਰਿਹਾ ਸੀ ਤੇ ਉਹ ਮਿੱਟੀ ਰੋਕ ਕੇ ਉਹਨੇ ਕਿਹਾ ਜੀ ਨਹੀਂ ਵੀ ਮੈਂ ਤੁਹਾਨੂੰ ਕਹਿ ਰਿਹਾ ਇੱਥੇ ਆ ਕੇ ਪਾ, ਉਹਦੇ ਨਾਲ ਗਾਲੀ ਗਲੋਚ ਕਰ ਰਿਹਾ। ਜਿਹੜੇ ਲੋਕ ਉਹਦੇ ਘਰ ਮਦਦ ਮੰਗਣ ਜਾਂਦੇ ਨੇ ਜਾਂ ਉਹਦੇ ਘਰ ਜਾਂਦੇ ਨੇ, ਇੱਕ ਉਮੀਦ ਨਾਲ ਕੋਈ ਤੁਹਾਡੇ ਘਰ ਆਉਂਦਾ ਕਿ ਜੀ ਮੇਰੀ ਇੱਥੇ ਅੱਜ ਮਦਦ ਹੋਏਗੀ, ਮੇਰੇ ਮਸਲੇ ਦਾ ਹੱਲ ਹੋਏਗਾ, ਤੁਸੀਂ ਉਹਨਾਂ ਨੂੰ ਗਾਲਾਂ ਕੱਢ ਕੇ ਇੰਨੀ ਗੰਦੀ ਜ਼ੁਬਾਨ ਨਾਲ ਤੁਸੀਂ ਵਰਤ ਕੇ ਉੱਥੇ ਬੋਲੋ, ਕੌਣ ਤੁਹਾਨੂੰ ਅਗਲਾ ਮੌਕਾ ਦੇਵੇਗਾ?
ਟਿੱਪਰਾਂ ਦੀ ਗੱਲ ਕਰਦੇ ਹਾਂ ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਦੇ ਵੱਲੋਂ ਮਾਈਨਿੰਗ ਦੇ ਉੱਪਰ ਬੜੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ ਕਿ ਪੰਜਾਬ ਦੇ ਵਿੱਚ ਮਾਈਨਿੰਗ ਮਾਫੀਆ ਲਗਾਤਾਰ ਜਿਹੜਾ ਪੈਸੇ ਦਾ ਹੇਰ-ਫੇਰ ਹੁੰਦਾ ਹੈ। ਪਰ ਹੁਣ ਜਦੋਂ ਦੀ ਸਰਕਾਰ ਬਣੀ ਹੈ ਤੁਸੀਂ ਦੇਖ ਸਕਦੇ ਹੋ ਕਿ ਸਮਾਣੇ ਦੇ ਨਾਲ ਹੀ ਕੁਝ ਦੂਰੀ ਤੇ ਜਿਹੜੀ ਹੈ ਮਾਈਨਿੰਗ ਧੜੱਲੇ ਨਾਲ ਚੱਲ ਰਹੀ ਹੈ, ਕਿਉਂਕਿ ਦਿਨ ਦੇ ਵਿੱਚ 300 ਤੋਂ 400 ਜਿਹੜਾ ਟਿੱਪਰ ਹੈ ਪਟਿਆਲਾ ਰੋਡ ਤੇ ਸਫ਼ਰ ਆਪਣਾ ਤੈਅ ਕਰਦਾ ਹੈ।
ਬਿਲਕੁਲ, ਮਾਈਨਿੰਗ ਦਾ ਜਿਹੜਾ ਇਹਨਾਂ ਦਾ ਰਾਘਵ ਚੱਢਾ ਜਿਹੜਾ, ਸਭ ਤੋਂ ਪਹਿਲੇ ਉਹਨੇ ਇੱਕ ਵੀਡੀਓ ਪਾਈ ਸੀ ਕਿ ਇਹ ਦੇਖੋ ਜੀ, ਇੱਥੇ ਮਾਈਨਿੰਗ ਹੋ ਰਹੀ ਹੈ, ਇੱਥੋਂ ਇਹ ਜਾ ਰਿਹਾ, ਰੇਤਾ ਜਾ ਰਿਹਾ। ਉਹ ਵੀਡੀਓ ਬੜੀ ਵਾਇਰਲ ਵੀ ਹੋਈ ਸੀ, ਉਹ ਤੁਸੀਂ ਵੀ ਸਾਰਿਆਂ ਨੇ ਜ਼ਰੂਰ ਦੇਖੀ ਹੋਏਗੀ।
ਜੀ।
ਉਹ ਮਾਈਨਿੰਗ ਅੱਜ ਪਿੰਡਾਂ ਪਿੰਡਾਂ ਵਿੱਚ ਹੋ ਰਹੀਆਂ ਨੇ।
ਜੀ।
ਕੀ ਹੁਣ ਇਹਨਾਂ ਨੂੰ ਸਰਕਾਰ ਨੂੰ ਨਹੀਂ ਦਿਖ ਰਹੀ? ਕੀ ਭਗਵੰਤ ਮਾਨ ਨੂੰ ਨਹੀਂ ਦਿਖ ਰਹੀ? ਜਾਂ ਕੇਜਰੀਵਾਲ ਜਿਹੜਾ ਹੁਣ ਇੱਥੇ ਆ ਕੇ ਬੈਠ ਗਿਆ, ਵੱਡੀਆਂ ਵੱਡੀਆਂ ਗੱਲਾਂ ਕਰ ਰਿਹਾ ਹੈ, ਸਿਸੋਦੀਆ, ਸਾਰੀ ਚੋਰ ਜੁੰਡਲੀ ਜਿਹੜੀ ਆ ਗਈ ਹੈ, ਇਹਨਾਂ ਦਾ ਵੱਸ ਨਹੀਂ ਚੱਲ ਰਿਹਾ। ਤੁਹਾਡੇ ਘਰ ਦੀਆਂ ਇੱਟਾਂ ਕੱਢ ਕੇ ਵੀ ਵੇਚ ਦੇਣ। ਜਿਸ ਤਰ੍ਹਾਂ 300-400 ਟਿੱਪਰ ਰੋਜ਼ ਸਮਾਣੇ 'ਚ ਚੱਲ ਰਿਹਾ ਹੈ, ਕੀ ਪੁਲਿਸ ਨੂੰ ਨਹੀਂ ਦਿਖ ਰਿਹਾ? ਕੀ ਇੱਥੇ ਦੀ ਜਿਹੜਾ ਪ੍ਰਸ਼ਾਸਨ ਹੈ ਉਹਨੂੰ ਨਹੀਂ ਦਿਖ ਰਿਹਾ? ਸਭ ਨੂੰ ਦਿਖ ਰਿਹਾ।
ਜੀ।
ਰੋਜ਼ ਗੱਡੀਆਂ ਇੱਥੋਂ ਲੰਘ ਰਹੀਆਂ ਨੇ, ਸਭ ਸ਼ਰੇਆਮ ਮਿੱਟੀ ਵੀ ਵੇਚੀ ਜਾ ਰਹੀ ਹੈ। ਮੈਂ ਤੁਹਾਨੂੰ ਦੱਸ ਰਿਹਾ, ਇਹ ਪੰਜਾਬ ਦੀ ਚਾਹੁੰਦੇ ਨੇ ਜਿੰਨਾ ਟਾਈਮ ਇਹਨਾਂ ਕੋਲ ਹੈ, ਆਖਰੀ ਸਾਲ 6 ਮਹੀਨੇ ਰਹਿ ਗਏ ਨੇ, ਸਾਰਾ ਕੁਝ ਵੇਚ ਵੱਟ ਕੇ ਜਿੰਨਾ ਪੈਸਾ ਇਕੱਠਾ ਕਰ ਸਕਦੇ ਨੇ। ਚੇਤਨ ਜੋੜੇ ਮਾਜਰੇ ਨੂੰ ਕੀ ਅਸੀਂ ਨਹੀਂ ਜਾਣਦੇ? ਕੱਲ੍ਹ ਤੱਕ ਇੱਥੇ ਦਾ ਇੱਕ ਛੋਟਾ ਜਿਹਾ ਕਾਰ ਸੇਲ ਪਰਚੇਜ਼ ਦਾ ਕੰਮ ਕਰਦਾ ਸੀ।
ਜੀ।
ਅੱਜ ਬੇਨਾਮੀ ਪ੍ਰਾਪਰਟੀਆਂ ਉਹਦੇ ਭਰਾ ਦੇ ਨਾਮ ਤੇ ਜਿਹੜੀਆਂ ਪ੍ਰਾਪਰਟੀਆਂ, ਜ਼ਮੀਨਾਂ ਉਹਨਾਂ ਨੇ 100-100, 200-200 ਕਿੱਲੇ ਬਣਾ ਲਏ।
ਜੀ।
ਇਹ ਸਭ ਦਾ ਜਵਾਬ ਦੇਣਾ ਪਏਗਾ।
ਜੀ।
ਛੇਤੀ ਹੀ ਇਹਨਾਂ ਤੇ ਜਦੋਂ ਪ੍ਰਸ਼ਾਸਨ ਦੀ ਗਾਜ ਗਿਰੇਗੀ, ਸੈਂਟਰ ਦੀ ਗਾਜ ਗਿਰੇਗੀ, ਇਹਨਾਂ ਨੂੰ ਇੱਕ ਇੱਕ ਗੱਲ ਦਾ ਜਵਾਬ ਦੇਣਾ ਪਏਗਾ, ਹਿਸਾਬ ਦੇਣਾ ਪਏਗਾ। ਜਿਹੜਾ ਪੰਜਾਬ ਦੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਕਿਸ ਤਰ੍ਹਾਂ ਇਹ ਮਾਈਨਿੰਗਸ ਹੋ ਕੇ ਰਾਤ ਦਿਨ ਜਿਹੜਾ ਪੰਜਾਬ ਨੂੰ ਲੁੱਟਿਆ ਜਾ ਰਿਹਾ, ਮਿੱਟੀ ਪੱਟ-ਪੱਟ ਵੇਚੀ ਜਾ ਰਹੀ ਹੈ, ਇਹ ਚੇਤਨ ਜੋੜਾ ਮਾਜਰਾ ਜੀ ਨੂੰ ਇੱਕ ਇੱਕ ਗੱਲ ਦਾ ਜਵਾਬ, ਹਿਸਾਬ ਦੇਣਾ ਪਏਗਾ। ਜਿੰਨੀਆਂ ਬੇਨਾਮੀ ਪ੍ਰਾਪਰਟੀਆਂ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਦੇ, ਹਰ ਬੰਦੇ ਦੇ ਆਪਣੇ ਨਾਮ ਕਰਾ ਕੇ ਜਿੰਨਾ ਪੈਸਾ ਜੋੜ ਸਕਦੇ ਨੇ, ਮੈਂ ਸ਼ੁਰੂ ਤੋਂ ਹੀ ਕਹਿ ਰਿਹਾ, ਜਿਹੋ ਜਿਹੇ ਗੁਰੂ ਉਹੋ ਜਿਹੇ ਚੇਲੇ, ਜਿਹੋ ਜਿਹੀ ਕੋਕੋ, ਕੋਕੋ ਦੇ ਉਹੋ ਜਿਹੇ ਬੱਚੇ। ਇਹ ਸਾਰਿਆਂ ਦਾ ਕੰਮ ਹੀ ਇੱਕ ਹੀ ਹੈ, ਸਿਰਫ ਸੱਤਾ ਦਾ ਨਸ਼ਾ ਸਾਰਿਆਂ ਨੂੰ ਚੜ੍ਹਿਆ ਹੋਇਆ ਹੈ। ਰਾਜ ਭਾਗ ਭੋਗਣਾ, ਲਗਜ਼ਰੀ ਲਾਈਫ ਕਿਵੇਂ ਜੀਣੀ ਹੈ, ਪਹਿਲੀ ਵਾਰ ਇਹਨਾਂ ਨੇ ਵੇਖੀ ਹੈ। ਇਹ ਕੋਈ ਰਜਵਾੜੇ ਤੇ ਹੈ ਨਹੀਂ, ਖਾਨਦਾਨੀ ਲੋਕ ਹੈ ਨਹੀਂ ਕਿ ਜਿਹੜਾ ਪਿੱਛੇ ਤੋਂ ਇਸ ਤਰ੍ਹਾਂ ਦੇ ਜੀਵਨ ਕੋਈ ਬਤੀਤ ਕਰਦੇ ਆ ਰਹੇ ਨੇ। ਇਹਨਾਂ ਨੂੰ ਤੇ ਕੋਈ ਮੋਬਾਈਲ ਠੀਕ ਕਰਨ ਵਾਲਾ, ਕੋਈ ਚਿੱਟਾ ਵੇਚਣ ਵਾਲਾ ਤੇ ਇਸ ਤਰ੍ਹਾਂ ਇਸ ਤਰ੍ਹਾਂ ਦੇ ਲੋਕ ਕਿ ਮੈਂ ਇਹਨਾਂ ਨੂੰ ਕਹਿੰਦੇ ਸ਼ਰਮ ਆ ਰਹੀ ਹੈ। ਚਲੋ, ਪੰਜਾਬ ਨੇ ਚਾਹਿਆ ਸੀ, ਸੋਚਿਆ ਸੀ ਕਿ ਸ਼ਾਇਦ ਅਸੀਂ ਇੱਥੇ ਦੇ ਲੋਕਲ ਜਿਹੜੇ ਡਾਊਨ ਟੂ ਅਰਥ ਲੋਕ ਉੱਠ ਕੇ ਆਣਗੇ, ਸ਼ਾਇਦ ਉਹ ਸਾਡਾ ਭਲਾ ਕਰਨਗੇ।
ਦਾ ਨਾਰਾ ਲੈ ਕੇ ਆਏ ਸੀ।
ਬਦਲਾਅ ਦਾ ਨਾਰਾ ਲੈ ਕੇ ਆਏ ਸੀ, ਪਰ ਉਹ ਬਦਲਾਅ ਦਾ ਨਾਰਾ ਇਹ ਜ਼ਰੂਰ ਹੋਇਆ, ਬਦਲਾਅ ਸਿਰਫ ਇੰਨਾ ਆਇਆ, ਕ੍ਰਾਈਮ ਵੱਧ ਗਿਆ। ਬਦਲਾਅ ਇੰਨਾ ਆਇਆ, ਇਹਨਾਂ ਨੇ ਜਿਸ ਤਰ੍ਹਾਂ ਚੰਨੀ ਸਾਹਿਬ ਨੇ ਵੀ ਕਿਹਾ ਸੀ ਕਿ ਇਹਨੇ ਅੱਜ ਤੱਕ ਆਪਣਾ ਇੱਕੋ ਹੀ ਵਾਅਦਾ ਪੂਰਾ ਕੀਤਾ ਹੈ। ਇਹਨੇ ਆਪਣਾ ਵਿਆਹ ਕਰਕੇ ਕਿਹਾ ਸੀ ਕਿ ਛੇਤੀ ਹੀ ਸਾਡੇ ਘਰ ਇੱਕ ਕਿਲਕਾਰੀ ਵੱਜਣ ਲੱਗੀ ਹੈ। ਇੱਕ ਉਹ ਵਾਅਦਾ ਬਸ ਇਹਨੇ ਪੂਰਾ ਕੀਤਾ ਪੰਜਾਬ ਨਾਲ, ਹੋਰ ਇਹਨੇ ਕੋਈ ਵਾਅਦਾ ਨਹੀਂ ਪੂਰਾ ਕੀਤਾ। ਸਿਰਫ ਪੰਜਾਬ ਨੂੰ ਲੁੱਟ ਕੇ ਚੰਗੀ ਤਰ੍ਹਾਂ, ਔਰ ਇੱਕ ਇੱਕ ਐਮਐਲਏ, ਕੱਲਾ ਕੱਲਾ ਐਮਐਲਏ ਇਹਨਾਂ ਦਾ ਪੰਜਾਬ ਨੂੰ ਲੁੱਟਣ ਤੇ ਲੱਗਿਆ ਹੋਇਆ, ਕਿਉਂਕਿ ਉਹਨਾਂ ਨੂੰ ਪਤਾ ਹੈ ਹੁਣ ਸਾਨੂੰ ਬਾਹਰ ਦਾ ਭੱਜਣ ਦੀ ਸਾਰਿਆਂ ਦੀ ਤਿਆਰੀ ਹੈ। ਪੰਜਾਬ ਵਾਲਿਆਂ ਨੇ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਣਾ ਜਿਹੜਾ ਉਹ ਤੈਅ ਕਰ ਲਿਆ। ਔਰ ਛੇਤੀ ਹੀ ਮੋਦੀ ਜੀ ਇੱਥੇ ਪੰਜਾਬ ਦੇ ਦੌਰੇ ਕਰਨਗੇ। ਹੋਰ ਪੰਜਾਬ ਦੇ ਵਿੱਚ ਛੇਤੀ ਹੀ ਜਦੋਂ ਬੀਜੇਪੀ ਸਰਕਾਰ ਆਏਗੀ ਤੇ ਫਿਰ ਹੀ ਪੰਜਾਬ ਦਾ ਭਲਾ ਹੋ ਸਕਦਾ ਹੈ, ਵਰਨਾ ਪੰਜਾਬ ਦਾ ਜਿਹੜਾ ਅੱਜ ਤੱਕ ਦਾ ਲਾਅ ਐਂਡ ਆਰਡਰ ਤੇ ਜਿਹੜੀ ਇਹ ਲੁੱਟ ਖਸੁੱਟ ਹੈ, ਇਹ ਕਦੀ ਨਹੀਂ ਤੇ ਖਤਮ ਹੋਏਗੀ। ਇਹ ਮੋਦੀ ਜੀ ਦੀ ਹੀ ਸੇਵਾਵਾਂ ਨੇ, ਜੋ ਉਹ ਕਹਿੰਦੇ ਨੇ ਉਹ ਕਰਦੇ ਨੇ। ਉਹਨਾਂ ਦੇ ਦ੍ਰਿੜ ਨਿਸ਼ਚਾ ਔਰ ਉਹਨਾਂ ਦੀਆਂ ਜਿਹੜੀਆਂ ਟੀਮਾਂ, ਉਹਨਾਂ ਦੇ ਨਾਲ ਉਹਨਾਂ ਦੇ ਕਾਰਜਕਰਤਾ, ਉਹਨਾਂ ਦੇ ਬਾਹਾਂ ਜਿਹੜੇ ਬਣ ਕੇ ਚੱਲਦੇ ਨੇ, ਉਹੀ ਜਿਹੜੇ ਨੇ ਹੁਣ ਆ ਕੇ ਪੰਜਾਬ ਦਾ ਭਲਾ ਕਰ ਸਕਦੇ ਨੇ। ਹੋਰ ਕੋਈ ਪਾਰਟੀ ਐਸੀ ਨਹੀਂ ਹੈ। ਹਰ ਪਾਰਟੀ ਨੂੰ ਪੰਜਾਬ ਦੇ ਲੋਕ ਦੇਖ ਚੁੱਕੇ ਨੇ ਔਰ ਸਾਰਿਆਂ ਨੇ ਸਿਰਫ ਔਰ ਸਿਰਫ ਪੰਜਾਬ ਨੂੰ ਲੁੱਟਣ ਦਾ ਹੀ ਕੰਮ ਕੀਤਾ।
ਗੱਲ ਕਰ ਰਹੇ ਹਾਂ ਕਿਉਂਕਿ ਨਰਿੰਦਰ ਮੋਦੀ ਜੀ ਹੁਣ ਪੰਜਾਬ ਦੀ ਫੇਰੀ ਤੇ ਆਣਗੇ ਕੁਝ ਟਾਈਮ ਬਾਅਦ, ਜਿੱਦਾਂ ਤੁਸੀਂ ਕਹਿ ਰਹੇ ਹੋ। ਲੱਗਦਾ ਹੈ ਕਿ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਇਲੈਕਸ਼ਨ ਆਉਣੇ ਆ, ਉਹਦੇ ਵਿੱਚ ਜੇ ਪਾਰਟੀ ਤੁਹਾਨੂੰ ਜ਼ਿੰਮੇਵਾਰੀ ਦਿੰਦਾ, ਤੁਸੀਂ ਸਮਾਣਾ ਤੋਂ ਲੜੋਗੇ ਇਲੈਕਸ਼ਨ?
ਦੇਖੋ, ਇਸ ਬਾਰੇ ਹਜੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਅਸੀਂ ਇੱਕ ਛੋਟੇ ਜਿਹੇ ਕਾਰਜਕਰਤਾ, ਛੋਟੇ ਜਿਹੇ ਸੇਵਕ ਹੈਗੇ ਆ, ਲੇਕਿਨ ਹਾਂ, ਜਦੋਂ ਤੁਹਾਡੇ ਘਰ ਵਿੱਚ ਕੋਈ ਕੀੜਾ ਮਕੌੜਾ ਵੜ ਜਾਂਦਾ ਹੈ, ਉਹਨੂੰ ਤੁਸੀਂ ਬਾਹਰ ਕੱਢਦੇ ਹੋ ਨਾ, ਕੋਈ ਗੰਦ ਵੜ ਜਾਂਦਾ ਹੈ ਤੇ ਗੰਦ ਨੂੰ ਵੀ ਰੋਜ਼ ਝਾੜੂ ਮਾਰ ਕੇ ਬਾਹਰ ਕੱਢਦੇ ਹੋ। ਹੁਣ ਇਹਨਾਂ ਦਾ ਹੀ ਝਾੜੂ ਹੋਏਗਾ, ਗੰਦ ਇਹ ਆਪ ਹੈਗੇ ਨੇ। ਪੰਜਾਬ ਦੀ ਸਫਾਈ ਕਰਨੀ, ਸਮਾਣੇ ਦਾ ਮੈਂ ਬੇਟਾ, ਸਮਾਣੇ ਨਾਲ ਹੀ ਬਚਪਨ ਤੋਂ ਮੈਨੂੰ ਇੱਥੇ ਦੇ ਜਰਨਲਿਸਟ ਹੋ ਤੁਸੀਂ ਅੱਜ, ਲੇਕਿਨ ਤੁਸੀਂ ਵੀ ਮੇਰੇ ਭਰਾ ਹੋ, ਮੇਰੇ ਦੋਸਤ ਵੀ ਹੋ। ਹੋਰ ਵੀ ਇੱਥੇ ਦੇ ਜਰਨਲਿਸਟ, ਇੱਥੇ ਦੇ ਇੰਡਸਟਰੀਅਲਿਸਟ, ਇੱਥੇ ਦੇ ਟਰੱਕ ਯੂਨੀਅਨ ਦੇ ਪ੍ਰਧਾਨ, ਸਰਪੰਚ, ਸਾਰੇ ਮੇਰੇ ਰਿਸ਼ਤੇਦਾਰ ਵੀ ਨੇ, ਮੇਰੇ ਦੋਸਤ ਵੀ ਨੇ। ਮੇਰੀ ਸਾਰੀ ਜ਼ਿੰਦਗੀ ਇੱਥੇ ਸਮਾਣੇ ਬੀਤੀ ਹੈ। ਆਏ ਮਹੀਨੇ ਮੈਂ ਇੱਥੇ 10-15 ਦਿਨ ਤੇ ਸਮਾਣੇ ਹੀ ਹੁੰਦਾ, ਸਾਰਿਆਂ ਨੂੰ ਪਤਾ, ਸਾਰਿਆਂ ਨਾਲ ਮੇਰਾ ਮਿਲਣ ਵਰਤਨ ਪਿਆਰ ਹੈਗਾ। ਤੇ ਮੈਂ ਆਪਣੀ ਇੱਕ ਡਿਊਟੀ ਵੀ ਸਮਝਦਾ ਕਿ ਅੱਜ ਪੰਜਾਬ ਨੂੰ ਜਿਹੜਾ ਘੁਣ ਲੱਗ ਗਿਆ, ਪੰਜਾਬ ਨੂੰ ਲੁੱਟਣ ਵਾਸਤੇ ਜਿਹੜੇ ਲੋਕ ਇੱਥੇ ਆਏ ਨੇ, ਮੇਰਾ ਫਰਜ਼ ਬਣਦਾ ਮੈਂ ਆਪਣੇ ਘਰ ਦੀ ਸਫਾਈ ਕਰਾਂਗਾ। ਪੰਜਾਬ ਨੂੰ ਖਾਣ ਤੋਂ ਜਿਹੜੇ ਇਹ ਲੋਕ ਆਏ ਨੇ, ਚੋਰ ਠੱਗ ਜਿਹੜੇ ਨੇ, ਇਹਨਾਂ ਨੂੰ ਭਜਾਵਾਂਗਾ। ਇਹ ਮੈਂ ਆਪਣੀ ਜ਼ਿੰਮੇਵਾਰੀ ਸਮਝਦਾ। ਬਾਕੀ ਪਾਰਟੀ ਨੇ ਤੈਅ ਕਰਨਾ, ਇਹ ਪਾਰਟੀ ਦੀਆਂ ਗੱਲਾਂ ਹੁੰਦੀਆਂ ਨੇ। ਅਸੀਂ ਹਜੇ ਇਹ ਬਹੁਤ ਜਲਦੀ ਹੋਏਗੀ ਇਹ ਗੱਲਾਂ ਉੱਤੇ ਕੋਈ ਵੀ ਟਿੱਪਣੀ ਕਰਨੀ, ਹਜੇ ਮੈਂ ਠੀਕ ਨਹੀਂ ਸਮਝਦਾ ਇਹਦੇ ਉੱਤੇ ਕੋਈ ਟਿੱਪਣੀ ਕਰਨੀ।
ਬਹੁਤ ਬਹੁਤ ਧੰਨਵਾਦ ਭੁਪਿੰਦਰ ਜੀ। ਦੇਖ ਸਕਦੇ ਹੋ ਕਿ ਪੰਜਾਬ ਦੇ ਮੁੱਦਿਆਂ ਤੇ ਜਿਹੜੇ ਨੇ ਭੁਪਿੰਦਰ ਸਿੰਘ ਗਿੰਨੀ ਜੀ ਨਾਲ ਸਾਡੀ ਗੱਲਬਾਤ ਹੋਈ ਹੈ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਕੁਝ ਟਾਈਮ ਬਾਅਦ ਜਿਹੜਾ ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਸਫਾਇਆ ਹੋਣ ਵਾਲਾ ਹੈ। ਫਿਲਹਾਲ ਦਿਓ ਇਜਾਜ਼ਤ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.